ਸਟੇਟ ਆਗੂ। ਸਭ ਤੋਂ ਪਹਿਲਾਂ ਤਾਂ ਮੈਂ ਭੈਣ ਨੂੰ ਸਲੂਟ ਕਰਦੀ ਹਾਂ, ਜਿਹੜਾ ਕੱਲ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਮੂੰਹ ਤੇ ਇੱਕ ਤਮਾਚਾ ਮਾਰ ਕੇ ਜਿਹੜਾ ਬਹੁਤ ਹੀ ਵਧੀਆ ਕੰਮ ਕੀਤਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬੋਲਦੀ ਸੀ ਕਿ ਜਿਹੜੀਆਂ ਮੋਰਚੇ ਦੇ ਵਿੱਚ ਆਉਂਦੀਆਂ ਨੇ ਮਾਵਾਂ ਭੈਣਾਂ, ਇਹ ਦਿਹਾੜੀ ਤੇ ਨੇ, ਤਾਂ ਉਸ ਭੈਣ ਨੂੰ ਬੜਾ ਗੁੱਸਾ ਸੀ ਉਸ ਟਾਈਮ ਦਾ, ਤਾਂ ਕੱਲ ਉਹਨੇ ਉਹ ਗੁੱਸਾ ਕੱਢਿਆ ਹੈ। ਤਾਂ ਦੇਖੋ ਸਰਕਾਰ ਨੇ ਕਿੱਡੀ ਬੇਹੁਦਾ ਗੱਲ ਕਰੀ ਹੈ ਤੇ ਨਾਲ ਦੀ ਨਾਲ ਸਰਕਾਰ ਦਾ ਬਿਆਨ ਆਉਂਦਾ ਹੈ ਕਿ ਉਸ ਕੁੜੀ ਦੇ ਉੱਤੇ ਪਰਚਾ ਜਿਹੜਾ ਦਰਜ ਕੀਤਾ ਜਾਊਗਾ ਤੇ ਉਹਨੂੰ ਸਸਪੈਂਡ ਕੀਤਾ ਜਾਊਗਾ। ਤਾਂ ਜਦੋਂ ਸਾਡੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੁੰਦਾ ਹੈ ਜਾਂ ਸਾਡਾ ਕੋਈ ਕਿਸਾਨ ਵੀਰ ਸ਼ਹੀਦ ਹੋ ਜਾਂਦਾ ਹੈ ਜਾਂ ਲਖੀਮਪੁਰ ਖੀਰੀ ਦੇ ਵਿੱਚ ਉਹ ਕਿਸਾਨਾਂ ਉਹਨਾਂ ਤੇ ਗੱਡੀ ਚਾੜ੍ਹ ਕੇ ਕਤਲ ਕੀਤਾ ਜਾਂਦਾ ਹੈ, ਤਾਂ ਉਦੋਂ ਸਰਕਾਰ ਕਿਉਂ ਚੁੱਪ ਸੀ? ਆ ਸਾਡੇ ਬਹੁਤ ਸਾਰੇ ਬਾਰਡਰਾਂ ਦੇ ਉੱਤੇ ਟਰੈਕਟਰ ਭੰਨੇ ਖੜੇ ਨੇ, ਤਾਂ ਉਦੋਂ ਸਰਕਾਰ ਕਿਉਂ ਚੁੱਪ ਸੀ? ਕਿਉਂਕਿ ਸਾਡੀ ਭੈਣ ਨੇ ਕੋਈ ਉਹ ਤੇ ਰਿਵਾਲਵਰ ਨਾਲ ਗੋਲੀ ਨਹੀਂ ਚਲਾਈ ਵੀ ਉਹਦੇ ਕੋਲੇ ਹਥਿਆਰ ਸੀ, ਉਹਨੇ ਆਪਦਾ ਹਥਿਆਰ ਵਰਤਿਆ, ਉਹ ਵੀ ਹੱਥ। ਕਿਉਂਕਿ ਜਦੋਂ ਉਹਨੂੰ ਗੁੱਸਾ ਸੀ ਪਿਛਲੇ ਟਾਈਮ ਦਾ, ਤਾਂ ਉਹਨੇ ਜਿਹੜਾ ਗੁੱਸਾ ਕੱਢਿਆ, ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਸ ਭੈਣ ਦਾ ਤੇ ਉਹਦੇ ਨਾਲ ਵੀ ਖੜਾਂਗੇ। ਅਸੀਂ ਆਪਣੀ ਜਥੇਬੰਦੀ ਵੱਲੋਂ ਅਹਿਸਾਸ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇ ਸਾਡੀ ਭੈਣ ਨੂੰ ਕੋਈ ਵੀ ਲੋੜ ਪਈ ਤਾਂ ਉਹਦੇ ਨਾਲ ਖੜਾਂਗੇ ਸਾਰੀ ਜਥੇਬੰਦੀ। ਤਾਂ ਉਸ ਭੈਣ ਦਾ ਬਹੁਤ ਬਹੁਤ ਧੰਨਵਾਦ ਤੇ ਉਹਨੂੰ ਸਲੂਟ ਕਰਦੇ ਹਾਂ, ਕਿਉਂਕਿ ਉਹਦੇ ਵੀ ਇੱਕ ਜਜ਼ਬਾ ਸੀ, ਉਸ ਦੇ ਜਜ਼ਬੇ ਨੂੰ ਬਹੁਤ ਬਹੁਤ ਸਲਾਮ। ਧੰਨਵਾਦ।